ਆਪਾਂ ਜੀ ਉਹ Brahmi ਸੁਣਿਆ ਹੋਊਗਾ ਵੀ ਦਿਮਾਗ ਲਈ ਵਰਤੀ ਜਾਂਦੀ ਹੈ ਨਾ, Brahmi ਦਾ ਬੂਟਾ ਹੈਗਾ। ਜ਼ਿਆਦਾਤਰ ਜਿਹੜੀ Brahmi ਦਿਮਾਗ ਲਈ ਵਰਤੀ ਜਾਂਦੀ ਹੈ, ਇਹ ਹੁੰਦੀ ਹੈ ਚ- ਅਹ ਮਤਲਬ ਜਿਹੜੇ ਬਰੀਕ ਪੱਤਿਆਂ ਵਾਲੀ ਯੂਜ਼ ਕੀਤੀ ਜਾਂਦੀ ਹੈ। ਠੀਕ ਹੈ ਜੀ। ਇਹਦੀ ਕਟਿੰਗ ਵੀ ਲਾ ਲਓ ਤੁਸੀਂ, ਇਹਨੂੰ ਕੱਟ ਕੇ ਲਾ ਲਓ, ਇਹਦੀ ਕਟਿੰਗ ਤੁਰ ਪੈਂਦੀ ਜੀ ਨਾਲ ਦੇ ਨਾਲ, ਕਿਸੇ ਹਿਸਾਬ ਨਾਲ ਹੀ ਕਟਿੰਗ ਯੂਜ਼ ਕੀਤੀ ਜਾ ਸਕਦੀ ਹੈ। ਤੇ ਇਹ ਜਿਹੜਾ ਚੌੜੇ ਪੱਤਿਆਂ ਵਾਲਾ, ਇਹ ਚ ਬੀ ਵੀ ਆਉਂਦਾ, ਤੁਹਾਨੂੰ ਬੀ ਸ਼ਾਇਦ ਬਣਿਆ ਵੀ ਹੋਵੇ, ਆਹ ਦੇਖੋ। ਠੀਕ ਹੈ ਜੀ। ਇਹਦੇ ਇਹ ਬੀ, ਇਹ ਜ਼ਿਆਦਾ ਬੀ ਤੋਂ ਪਲਾਂਟੇਸ਼ਨ ਕਰਦੇ ਆ ਆਪਾਂ, ਲੇਕਿਨ ਇਹਦੀ ਕਟਿੰਗ ਵੀ ਚਲਾ ਸਕਦੇ, ਇਹਦੀ ਇਹਦੀ ਬੀ ਨਹੀਂ ਕਰਦੇ, ਇਹਦੀ ਕਟਿੰਗ ਹੀ ਚੱਲਦੀ ਹੈ। ਮਤਲਬ ਇਹ ਬੀ ਵੀ ਹੋ ਗਿਆ, ਕਟਿੰਗ ਵੀ ਹੋ ਗਈ, ਇਹਦੀ ਕੱਲੀ ਕਟਿੰਗ ਹੋ ਗਈ।
ਇਹ ਦੋਨੋਂ Brahmi ਹੈ ਜੀ?
ਦੋਨੋਂ Brahmi ਹੈ, ਲੇਕਿਨ ਜਿਹੜੀ ਦਵਾਈਆਂ 'ਚ ਯੂਜ਼ ਹੁੰਦੀ ਹੈ ਉਹ ਆਹ ਹੁੰਦੀ ਹੈ ਜੀ, Bacopamonnieri ਇਹਦਾ ਸਾਇੰਟੀਫਿਕ ਨੇਮ ਹੈ ਜੀ। Bacopamonnieri search ਕਰਕੇ ਦੇਖ ਲਿਓ, ਸਾਇੰਟੀਫਿਕ ਨੇਮ ਕਰਕੇ ਤੁਹਾਨੂੰ ਇਹ ਐਸ ਸੱਚ ਵੀ ਟੈਬਲੇਟਸ ਮਿਲ ਜਾਣਗੀਆਂ Brahmi ਦੀਆਂ।
ਤੇ ਇਹ ਕਿਹੜੇ ਕੰਮ ਵਾਸਤੇ ਹੈ ਜੀ?
ਇਹ ਸਰ ਇਹ ਇਹ ਵੀ ਸੇਮ ਹੈ, ਦਵਾਈ ਤਾਂ ਇਹਦੇ ਵਿੱਚ ਪੈਂਦੀ ਹੈ, ਪਰ ਜ਼ਿਆਦਾ ਮੈਡੀਸਨਲ ਵੈਲਿਊ ਇਹਦੀ ਮੰਨੀ ਜਾਂਦੀ ਹੈ। ਇਹ ਵੀ Brahmi ਦੀ ਟਾਈਪ ਹੈ। ਇਹਨੂੰ ਜੇ ਮੈਂ ਸੌਖੀ ਭਾਸ਼ਾ 'ਚ ਕਹਾਂ, ਇਹ ਚੌੜੇ ਪੱਤਿਆਂ ਵਾਲੀ ਤੇ ਬਰੀਕ ਪੱਤਿਆਂ ਵਾਲੀ, ਤੇ ਬੋਟੈਨੀਕਲ ਨੇਮ ਇਹਦਾ ਹੈਗਾ Bacopamonnieri। ਇਹ ਜ਼ਿਆਦਾ ਯੂਜ਼ ਹੁੰਦੀ ਹੈ, ਜੇ ਤੁਸੀਂ ਉਹਨੂੰ ਸਰਚ ਕਰੋਗੇ ਤਾਂ ਗੂਗਲ ਵੀ ਕਰ ਲਿਓ ਜਾਂ ਸਰਚ ਕਰ ਲਿਓ। ਤੇ ਇਹ ਵੀ ਉਹੀ ਆ, ਯਾਨੀ ਕਿ ਅਪ੍ਰੈਲ ਮਈ ਦੇ ਵਿੱਚ ਆਪਾਂ ਲਗਾਉਂਦੇ ਹਾਂ ਤੇ ਇਸ ਸਮੇਂ ਆਪਣਾ ਤਿਆਰ ਹੁੰਦਾ ਬੂਟਾ। ਸਤੰਬਰ ਸਹੀ ਰੁੱਤ ਹੁੰਦੀ ਆ, ਥੋੜਾ ਜਿਹਾ ਜਿਵੇਂ ਹੁਣ ਠੰਡ ਆਉਂਦੀ ਹੈ ਤਾਂ ਇਹ ਥੋੜੀ ਜਿਹੀ ਘਟਦੀ ਜਾਂਦੀ ਹੈ।